ਚੱਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਤੇ ਮਾਣੇ ਬਾਈ ਜੀ ਲੱਗੇ ਵੀਡੀਓ ਬਣਾਉਣ। ਬਾਈ 6 ਪਸ਼ੂ ਲੈ ਕੇ ਆਇਆ, ਬਹੁਤ ਚੋਟੀ ਦੇ ਵੈੜਾਂ ਹੀ ਬਾਈ ਕੋਲ, ਤਾਜ਼ੀਆਂ ਸੂਈਆਂ ਝੋਟੀਆਂ ਬਾਈ ਕੋਲ। ਇੱਕ ਨੀਲੀ ਬੂਰੀ ਆਈ ਆ ਤੇ ਇੱਕ ਵੱਡੀ ਮੈਂਹ ਆਈ ਆ, ਪੂਰੀ ਨਸਲ ਦੀ ਤੇ ਕੁਆਲਿਟੀ ਵਾਲੀ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਕੀ ਹਾਲ ਜੇ?
ਸਭ ਵਧੀਆ, ਠੀਕ ਠਾਕ ਜੀ।
ਤੇ ਸ਼ੇਰ ਨਵਾਂ ਆਇਆ ਇੱਕ?
ਇਹ ਨਵਾਂ ਬੰਦਾ ਭਰਤੀ ਕਰਤਾ ਜੀ।
ਨਵਾਂ ਬਾਦ ਯੂਨਿਟ 'ਚ ਆ ਗਿਆ।
ਹਾਂਜੀ, ਆ ਗਿਆ।
ਚਲੋ ਠੀਕ, ਵਧਾਈਆਂ ਹੋਣ ਯੂਨਿਟ ਸਾਹਿਬ।
ਬਹੁਤੀਆਂ ਬਹੁਤੀਆਂ ਜੀ।
ਠੀਕ ਜੀ।
ਇਹ ਬੰਦਾ ਲਾਗੇ ਲਾਗੇ ਦੇ ਬੰਦੇ ਨੇ ਵੇਖਿਆ ਜਿਹੜੀ ਗੱਲ ਆ।
ਹਾਂਜੀ ਹਾਂਜੀ।
ਹਾਂਜੀ, ਗੱਲ ਆ ਵੀਰ ਜੀ, ਪਤਾ ਗੱਲ ਕੀ ਆ?
ਪਿਆਰ ਦੀ ਆ।
ਇਹ ਜਿਹੜੇ ਮਹਿੰਗੀ ਕੀਮਤ ਦੇ ਬੰਦੇ, ਇਹ ਪੈਸਿਆਂ ਨਾਲ ਨਹੀਂ ਮਿਲਾਉਂਦੇ।
ਠੀਕ ਠੀਕ।
ਪਿਆਰ ਨਾਲ ਜਿਹੜੀ ਜਿਹੜੀ ਗੱਲ ਆ, ਪਿਆਰ ਆ ਜਿਹੜੀ ਗੱਲ ਉਹਨਾਂ ਦਿਲੋਂ।
ਪਿਆਰ ਨਾਲ ਹੀ। ਸਹੀ ਗੱਲ ਜੀ।
ਤੇ ਫੇਰ ਆ, ਨਹੀਂ ਤੇ ਕਿਸੇ ਨੂੰ ਇੱਕ ਬੰਦਾ ਨਹੀਂ ਜੇ ਲੱਭਦਾ ਜਿਹੜੀ ਗੱਲ।
ਨਹੀਂ, ਆਹ ਸਮੇਂ ਨਹੀਂ ਲੱਭਦਾ।
ਜਿਹੜੀ ਗੱਲ ਆ, ਪੈਸਿਆਂ ਦੇ ਨਾਲ ਨਹੀਂ ਜੇ ਪਤਾ ਮਿਲਦਾ ਜਿਹੜੀ ਗੱਲ।
ਪਿਆਰ ਨਾਲ ਮਿਲਦਾ ਸੀ।
ਪਿਆਰ ਆ ਦਿਲੋਂ।
ਪਿਆਰ ਜੀ, ਨੀਤ ਸਾਫ਼ ਹੋਵੇ।
ਮਾਲ ਡੰਗਰ ਦਵਾਉਂਦਾ, ਮਜੀਠਾ ਏਰੀਆ ਇਹਦਾ।
ਠੀਕ ਜੀ।
ਤੇ ਹੁਣ ਪੱਕਾ ਹੀ ਆਪਣੇ ਨਾਲ ਜੀ।
ਠੀਕ, ਪੱਕਾ ਆਪਣੇ ਨਾਲ। ਚਲੋ ਵਧੀਆ, ਮਾਲਕ ਕਿਰਪਾ ਰੱਖੇ। ਹੋਰ ਸੁਣਾ ਬਾਬਾ ਜੀ, ਠੀਕ ਠਾਕ? ਹੋਰ ਢਿੰਗ ਸਾਹਿਬ?
ਬੜੀ ਕਿਰਪਾ ਬਾਬਾ।
ਟਾਈਮ ਕਾਇਮ ਜੀ?
ਬੜੀ ਕਿਰਪਾ ਜੀ।
ਚਲੋ ਵਧੀਆ ਜੀ।
ਤੇ ਮਾਲ ਆਪਣੇ ਕੋਲ ਬੜਾ ਸਾਫ। ਬਾਕੀ ਆਪਣੇ ਚੈਨਲ ਨੂੰ ਵੀਰ ਜੀ ਬਹੁਤ ਹੀ ਜ਼ਿਆਦਾ ਪਿਆਰ ਦੇ ਬਖਸ਼ਣ ਸਾਰੇ ਹੀ।
ਹਾਂਜੀ।
ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਹਰ ਵਾਰ ਕਹੀਦਾ ਹਰ ਵੀਡੀਓ 'ਚ।
ਸਹੀ ਗੱਲ ਜੀ।
ਜਿਹੜੇ ਰਹਿੰਦੇ ਵੀਰ, ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ ਹਾਂਜੀ।
ਤੇ ਸਭ ਤੋਂ ਵੱਧ ਜਿੰਨੇ ਭੈਣ ਭਰਾ ਜੁੜੇ ਆ ਆਪਣੇ ਚੈਨਲ ਨਾਲ, ਉਹਨਾਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਠੀਕ ਠੀਕ ਜੀ।
ਵੱਧ ਤੋਂ ਵੱਧ ਦਿਲੋਂ ਧੰਨਵਾਦ ਕਰਦੇ ਉਹਨਾਂ ਦਾ, ਜਿਹੜੇ ਆਪਣੇ ਚੈਨਲ ਨਾਲ ਜੁੜੇ ਆ।
ਹਾਂਜੀ, ਹਾਂਜੀ।
ਤੇ ਮਾਲ ਹੁਣ ਹਰ ਵੀਡੀਓ 'ਚ ਇੱਕ ਦੋ ਇੱਕ ਦੋ ਜਾਨਵਰ ਵਧਾਵਾਂਗੇ।
ਠੀਕ ਠੀਕ ਜੀ।
ਬਹੁਤ ਚੋਟੀ ਚੋਟੀ ਦੇ ਕੱਲਾ ਕੱਲਾ ਜਾਨਵਰ ਹੈ ਕੁਆਲਿਟੀ ਵਾਲਾ।
ਹਾਂਜੀ।
ਵਿੱਚ ਤੋਕੜਾਂ ਗੱਭਣਾਂ ਗਾਵਾਂ ਮਈਆਂ ਵੀ ਆ।
ਹਾਂਜੀ ਹਾਂਜੀ।
ਤੇ ਤਾਜ਼ੀਆਂ ਸੂਈਆਂ ਵੀ।
ਠੀਕ, ਤਾਜ਼ੀਆਂ ਸੂਈਆਂ ਵੀ, ਤੋਕੜਾਂ ਗੱਭਣਾਂ ਵੀ ਆਈਆਂ।
ਇੱਕ ਮੈਂ ਚੰਗੀ ਆਪਣੇ ਏਰੀਏ ਦੇ ਵਿੱਚ ਬੰਦੇ ਮਹੀਂ ਲਿਆਏ ਸੀ ਉਧਰੋਂ ਜਫਰਾਬਾਦ ਦੀ।
ਜਫਰਾਬਾਦ ਦੀ।
ਜਫਰਾਬਾਦ ਦੀ, ਉਹਦੀ ਗਾਂ ਕੱਟੀ ਤਿਆਰ ਕੀਤੀ ਆ।
ਹਾਂਜੀ।
ਤੇ ਬੜੇ ਚਿਰ ਦੀ ਬੰਦੇ ਨੂੰ ਹਾਂ ਲਾਈ ਸੀ।
ਠੀਕ ਜੀ।
ਤੇ ਮੈਂ ਬੜੀ ਜ਼ਿਆਦਾ ਨਸਲ ਵਾਲੀ ਆ।
ਠੀਕ ਜੀ।
ਤੇ ਮਹੀਂ ਵਿਖਾ ਦਵਾਂਗੇ, ਮੁੱਲ ਕਰਾਂਗੇ ਫੋਨ ਤੇ।
ਹਾਂ।
ਤੇ ਮਹੀਂ ਜਿਹੜਾ ਵੀਰ ਭਰਾ ਲਊਗਾ, ਘਰੋਂ ਚਵਾ ਕੇ ਘੱਲਾਂਗੇ।
ਹਾਂਜੀ, ਵੀ ਚਵਾ ਕੇ ਘੱਲੋਗੇ ਤੇ ਲਾਈ।
ਚੰਗੀ ਜ਼ਬਰ ਮੈਂ ਆ।
ਠੀਕ ਜੀ।
ਜਫਰਾਬਾਦੀ ਮਹੀਂ ਆ।
ਜਫਰਾਬਾਦ।
ਸ਼ੁਰੂ ਕਰਦੇ ਹਾਂ।
ਠੀਕ ਜੀ। ਚਲੋ ਜੀ, ਆਹ ਝੋਟੀ ਜਫਰਾਬਾਦੀ। ਤੇ ਭਾਈ ਇਹ ਕੁੰਡ ਪਾਊਗੀ ਹੋਰ?
ਇਹ ਦੂਜਾ ਸੂਆ ਵੀਰ ਜੀ ਸੂਈ ਆ।
ਹਾਂਜੀ।
ਇਹ ਜਿਉਂ ਜਿਉਂ ਤੀਜੇ, ਚੌਥੇ, ਪੰਜਵੇਂ ਸੂਏ ਜਾਣੀ, ਇਹ ਤਿੰਨ ਵਾਰਾਂ ਵਲ ਪਾਉਣੇ ਸਿੰਘ।
ਤੇ ਸਿੰਘ ਨੂੰ ਤਿੰਨਾਂ ਦੀ ਮਾਂ ਨੇ ਪਾਏ ਉੱਤੇ।
ਉੱਥੇ ਪਏ ਜਿਹੜੀ ਗੱਲ ਆ। ਤਿੰਨ ਵਾਰਾਂ ਸਿੰਘ ਨੂੰ ਐ ਦਿੱਤਾ ਇਹਨੇ ਕੱਟਾ।
ਠੀਕ ਜੀ। ਕੱਟਾ, ਠੀਕ ਆ।
ਇਹ ਅੱਜ 15ਵਾਂ ਦਿਨ ਆ, 14 15ਵਾਂ ਦਿਨ ਆ ਸੂਈ।
ਤੇ ਲੇਵੇ ਵਾਲੇ ਥੱਲੇ ਖਲਾਰੇ ਪਾਏ ਆ ਪੂਰੇ।
ਮੈਂ ਨਾ ਵੀਰ, ਮੈਂ ਦੀ ਨਸਲ ਆ।
ਤੂਫਾਨ ਤੂਫਾਨ ਮੱਝ ਆ।
ਇਹ ਵੀਰ
ਤੋਰੋ ਬਾਈ, ਲੰਮੀ ਤੋਰੋ ਅੱਜ।
ਉਹ ਕੋ ਜਿਹੜੀ ਵੀਰ ਇਹਦੀ ਮਹੀਂ ਆ ਨਾ, ਜਿਹੜੀ ਮਾਂ ਆ ਇਹਦੀ।
ਹਾਂਜੀ।
ਆਂਦਾ ਵੀ ਇਦਾਂ ਬੰਦੇ ਬਹਿ ਗਏ ਸੀ।
ਹਾਂਜੀ ਹਾਂਜੀ।
ਬੰਦੇ ਬੈਠੇ ਸੀ ਇਦਾਂ ਤੇ ਕਹਿੰਦਾ ਵੀ ਸ਼ਰਤ ਲੱਗ ਗਈ।
ਹਾਂਜੀ।
ਉਹ ਕਹਿੰਦਾ ਵੀ 12 ਵਜੇ ਦਾ ਟਾਈਮ ਆ।
ਹਾਂ।
ਆਂਦਾ ਬੰਦਾ ਇਦਾਂ ਕਹਿੰਦਾ ਵੀ ਮੇਰੀ ਮਹੀਂ ਜ਼ਿਆਦਾ ਦੁੱਧ ਦਿੰਦੀ ਹੈ।
ਠੀਕ ਜੀ।
ਆਂਦਾ 12 ਵਜੇ ਦਾ ਟਾਈਮ ਹੈ, ਆਂਦਾ ਤੂੰ ਹੁਣੇ ਆਪਣੀਆਂ ਤਿੰਨ ਚੋ ਲਾ, ਮੈਂ ਕੱਲੀ ਚੋਊਂਗਾ।
ਕੱਲੀ ਚੋਊਂਗਾ। ਤੇ ਥਣਾਂ ਦੀ ਕੁਆਲਿਟੀ ਕਰੋ ਚੈੱਕ, ਤੇ ਲੇਵੇ ਦੀ ਕੁਆਲਿਟੀ ਕਰੋ ਚੈੱਕ, ਤੇ ਥੱਲੇ ਪੂਰੇ ਤੂਫਾਨ ਹੀ ਪਾਏ ਆ।
ਆਂਦਾ ਜਾਂ ਤੂੰ ਤਿੰਨ ਲੈ ਲਈ ਜਾਂ ਇਹ ਲੈ ਜਾਂਗੇ।
ਮੈਂ ਜਿਹਨੂੰ ਇਹ ਝੋਟੀ ਦੀ ਕਾਲੀ ਬੰਬ।
ਹੁਣ ਵੀਰ ਜੇ ਤੇ ਹੁਣ ਕਿਸੇ ਮੌਕੇ ਤੇ ਮੈਂ ਲੈਣੀ ਆ।
ਹਾਂਜੀ।
ਕਟਾ ਮਗਰ ਜੇ 14 14 15 ਦਿਨ ਸੂਈ ਨੂੰ ਹੋਏ ਆ, ਹੁਣ ਦੁੱਧ ਕੋਲ 16 ਕਿਲੋ ਹੋਊਗਾ।
16 ਕਿਲੋ ਦੁੱਧ ਆ।
ਹੁਣ 16 ਕਿਲੋ ਹੋਊਗਾ, ਜਿਹੜਾ 20 ਕਿਲੋ ਦੁੱਧ ਐਰਕਾਂ ਦਾ ਮੈਂ ਕੱਢੂਗੀ, ਜਿਹੜੀ ਗੱਲ ਆ ਗਰੰਟੀ ਜੇ ਕੋਈ।
ਤਿਆਰ। ਬਾਈ ਜੀ, ਇੱਕ ਗੱਲ ਹੋਰ ਹੈ, ਉਧਰ ਦੀਆਂ ਮੱਝਾਂ ਦਾ ਰਿਕਾਰਡ ਵੀ ਹੈ, YouTube ਦਾ ਰਿਕਾਰਡ ਦੇ ਦਿੰਦੇ ਆ ਉਹ।
YouTube ਦੇ ਰਿਕਾਰਡ ਵੀ ਉਹਦਾ ਜਫਰਾਬਾਦ ਦੀ ਮੈਂ ਭਰ ਕੇ ਵੇਖ ਲੇ।
ਹਾਂਜੀ।
ਜਿਹੜੀ ਗੱਲ ਆ ਪਿਓਰ ਆ, ਕੋਈ ਇਹ ਦੇਸੀ ਕੁਆਲਿਟੀ ਸਿੰਗ ਵੇਖ ਲਓ ਜਿਹੜੀ ਗੱਲ
ਠੀਕ ਜੀ।
ਦੂਜਾ ਸੂਆ ਕਾ
ਦੂਜਾ ਸੂਆ ਆ।
ਠੀਕ ਆ ਜੀ, ਸਿੰਗਾਂ ਦਿਖਾ ਦਿਓ ਵੀ ਸਿੰਘ ਅਜੇ ਵਾਲੇ ਨੇ, ਅਗਲੇ ਸੂਏ ਫੇਰ ਪਾ ਜਾਣੇ ਆ
ਦੂਜਾ ਸੂਆ ਕਾ ਸੂਈ ਵੀਰ ਜੀ।
ਜਿਹੜੀ ਗੱਲ।
ਪੂਰੇ। ਠੀਕ ਜੀ।
ਉਹਨਾਂ ਬੰਦਿਆਂ ਸਾਰੀਆਂ ਮਈਆਂ ਵੱਡੀਆਂ ਵੱਡੀਆਂ।
ਵੱਡੀਆਂ ਵੱਡੀਆਂ। ਠੀਕ ਜੀ।
ਮਾੜੀ ਮੈਂ ਰੱਖਦੇ ਨਹੀਂ ਬੰਦੇ।
ਤੋਰੋ ਬਾਈ, ਤੋਰੋ, ਖਿੱਚੋ, ਫੇਰ ਕਰਾਂ ਗੇੜੀ ਮਰਾ ਦਾਂਗੇ। ਤੇ ਵੇਖੋ ਮੱਝ ਦੀ ਤੋਰ ਤਾਰ ਵੀ ਚੈੱਕ ਕਰੋ।
ਤੇ ਬਾਬਾ ਜੀ ਨਾਲ ਉਹਨਾਂ ਦਾ ਬੜਾ ਪਿਆਰ ਸੀ ਤੇ ਫੋਨ ਕੀਤਾ ਇਹਨਾਂ ਨੂੰ ਵੀ ਮੈਂ ਚੰਗੀ ਆ, ਤੇ ਮੈਂ ਪੂਰੇ ਮੁੱਲ ਨਾਲ ਵੀਰ ਜੀ ਲਈ ਉਹਨਾਂ ਦੇ ਵੀ।
ਠੀਕ ਜੀ। ਤੇ ਥੱਲੇ ਬਾਈ ਨਜ਼ਾਰੇ ਬੱਧੇ ਪਏ ਆ ਵੀ ਐ ਨਾ ਮੰਜਾ ਡਾ ਕੇ ਲਾਗੇ ਬਹਿ ਜਾਈਏ। ਤੇ ਆਹ ਵੇਖੋ ਤੇ ਆਹ ਕਰੋ ਚੈੱਕ, ਆਹ ਕਮਾਲਾਂ ਆ ਮਾਣੇ ਹੁਣਾਂ ਦੀਆਂ, ਆਹ ਚੀਜ਼ਾਂ ਨਹੀਂ ਲੱਭਣੀਆਂ ਕਦੋਂ, ਆਹ ਚੀਜ਼ਾਂ ਨਹੀਂ ਆਹ ਨਜ਼ਾਰੇ ਬੱਧੇ ਆ ਤੇ ਪੂਰੇ ਨਜ਼ਾਰੇ ਲਾਏ ਆ।
ਮੈਂ ਨਾ ਵੀਰ ਆ ਵੇਖ ਉੱਤੋਂ ਮੈਂ ਵੀਰ ਅਸਲ ਚੀਜ਼ ਜਿਹੜੀ ਗੱਲ ਇਹ ਨੀ ਗੱਲ ਵੀ ਮੈਂ ਵੀਰ ਅਸੀਂ ਲਿਆਂਦੀ ਆ ਵੀ ਇਹ ਵੀਡੀਓ ਤੇ ਵੇਚਣੀ ਵੇਚਣੀ ਆ।
ਹਾਂ ਹਾਂ,
ਮੈਂ ਜਿਹੜਾ ਆਉਂਦਾ ਸਾਈ ਪਾਲੇ ਕਿਲੋ ਦੇ ਚੜਾ ਨਹੀਂ ਦੇਦਾ,
20 ਕਿਲੋ ਜਿਹੜਾ ਕਿਤੇ ਦਾ
ਦੂਜੇ ਲਾਂਗੇ।
20 ਕਿਲੋ ਦੇ ਚੜਾ ਕੇ ਦੇਦਾ, ਕੰਡਾ ਆਊਗਾ, ਬਾਲਟੀ ਸਾਡੀ ਹੋਊ।
ਤੇ ਠੀਕ
ਜਿਹੜੀ ਗੱਲ ਕੰਡਾ ਆਪਣਾ ਨਾਲ ਆਵੇ।
ਤੇ ਬਾਈਆਂ ਨੇ ਮੁੱਲ ਕਰਨਾ ਇਹਦਾ ਫੋਨ ਤੇ ਹੀ।
ਫੋਨ ਤੇ ਮੁੱਲ ਵੀਰ
ਤੇ ਐਟਮ 16 ਕਿਲੋ ਟਨ ਦੁੱਧ ਤਿਆਰ ਆ ਤੇ 20 ਕਿਲੋ ਦੀ ਪੂਰੀ ਗਰੰਟੀ ਆ। ਵੱਡੀ ਮੈਂਹ ਆ ਪੂਰੀ ਤਗੜੀ, ਤੇ ਥੱਲੇ ਉਹ ਤੁਹਾਨੂੰ ਪਤਾ ਲੱਗਣ ਦਿਆ ਤੇ ਨਸਲ ਦਾ
ਜਿਹੜੀ ਗੱਲ
ਬੜੀ ਚੰਗੀ,
ਤੁਹਾਨੂੰ ਪਤਾ ਵੀ ਨਸਲ ਇਹ ਜ਼ਿਆਦੀਆਂ ਉਧਰ ਮੱਝਾਂ ਹੁੰਦੀਆਂ, ਤੁਹਾਨੂੰ ਪਤਾ ਜਿਹੜੇ ਇਲਾਕੇ 'ਚ ਹੁੰਦੀਆਂ।
ਬੜੀ ਜ਼ਿਆਦਾ ਕੀਮਤ ਨਾ ਦੀ ਖਰੀਦ ਕੇ।
ਠੀਕ ਠੀਕ ਜੀ।
ਜਿਹੜੀ ਗੱਲ ਹੈ ਤੇ ਮੈਂ ਚੰਗੀ ਜਵਨ
ਤੇ ਜਫਰਾਬਾਦ ਦੀ ਮੱਝ ਆਈ ਆ ਪੂਰੀ ਚੋਟੀ ਦੀ ਬਾਈ ਕੋਲ, ਤੇ ਜਿੰਨਾ ਕੋਲ ਵੱਡੀ ਮੈਂਹ ਉਹਨਾਂ ਘਰ ਰਿਕਾਰਡ ਵੀ ਹੈਗਾ ਮੱਝ ਦਾ ਵੀ ਜਿਹਦੀ ਧੀ ਆ ਇਹ।
ਜਿਹੜੀ ਗੱਲ। ਹੁਣ ਦੁੱਧ 16 ਕਿਲੋ ਕਰਕੇ ਆ ਤੇ ਟਾਪ 20 ਕਿਲੋ ਦਾ ਟਾਪ ਲਾਊਗੀ ਮੈਂ ਜਿਹੜੀ ਗੱਲ।
ਠੀਕ ਜੀ। ਠੀਕ ਜੀ। ਤੇ ਮਾਲੀ ਦੇ ਮਗਰ ਮਾਲੀ ਆ। ਆ ਜੇ ਕਟਾ, ਆ ਜੇ ਕਟਾ। ਠੀਕ
ਕਟਾ ਦੇ, ਕਟਾ ਦੇ ਫਿਰ ਤਰ੍ਹਾਂ ਸਾਲ।
ਕਟਾ
ਠੀਕ।
ਫੇਰ ਭਲਿਆ
ਤੇ ਆਹ ਝੋਟੀ ਬਾਈ ਕੋਲ ਬਹੁਤ ਸੋਹਣੀ, ਠੰਡੀ ਸੀਲ, ਕਾਲੀ ਬੰਬ ਇੱਕ ਨੰਬਰ ਤੇ ਵਧੀਆ ਤਗੜੀ, ਤੇ ਥੱਲੇ ਟਾਪੇ ਟੂਪੇ ਪੂਰੇ ਤੁਹਾਨੂੰ ਦਿਖਣੀ ਡਏ ਆ। ਤੇ ਪੂਰੀ ਕਮਾਲ ਕੀਤੀ ਬਾਈ ਨੇ, ਪੂਰੀ ਯਾਦ ਕਰਾਈ ਆ।
ਹਾਂਜੀ ਹਾਂਜੀ।
ਤੇ ਆਹ ਚੈੱਕ ਕਰੋ ਚੈੱਕ।
ਜ਼ਿਆਦਾ ਜਬਰ ਮੈਂ ਵੀਰ ਜੀ। ਚਲੋ ਮਾਲ ਅਸੀਂ ਵੀ ਬੜਾ ਵੇਚਿਆ, ਜਿਹੜੀ ਗੱਲ ਆ ਉਧਰਲੀਆਂ ਝੋਟੀਆਂ ਹਰਿਆਣੇ ਦੀਆਂ, ਗੰਗਾ ਨਗਰ ਦੀਆਂ, ਬੜਾ ਹੀ ਮਾਲ ਹੱਥਾਂ ਚੋਂ ਲੰਘਾ ਜਿਹੜੀ ਗੱਲ ਆ, ਪਰ ਇਹ ਮੈਂ ਦਾ ਮੁਕਾਬਲਾ ਨਹੀਂ ਹੈਗਾ।
ਠੀਕ ਆ ਬਾਈ ਜੀ। ਹਾਂਜੀ, ਸਹੀ ਗੱਲ ਜੀ। ਹਾਂ, ਠੀਕ ਆ। ਇਹ ਨਹੀਂ ਹੈਗਾ ਜਫਰਾਬਾਦ ਉਧਰ ਇਲਾਕਾ ਤਗੜਾ ਆ ਤੇ।
3 3.5 4 ਕਿਲੋ ਲਾ ਕੇ ਮੈਂ ਦੀ ਗਾੜ ਹੀ ਆ ਜਿਹੜੀ ਗੱਲ ਆ।
ਠੀਕ ਜੀ। ਠੀਕ ਹੈ ਬਾਈ ਜੀ।
ਉਹਦੀ ਬੜਾ ਮੇਰੀ 16 17 ਕਿਲੋ।
ਠੀਕ ਜੀ।
ਇਹ ਸਿਆਣੇ ਆਂਦੇ ਆ ਵੀ ਝੋਨੇ ਵਾਲਾ ਪਿੰਡ ਪਰਾਲੀ ਨੂੰ ਦਿਖਦਾ ਵਾ।
ਸਹੀ ਗੱਲ ਜੀ।
ਇਹ ਉਹ ਪਿੱਛੋਂ ਵੇਖ ਕੇ ਕਿੰਨੇ ਪਰਖ ਵਾਲੇ ਬੰਦੇ ਨੇ ਲੈਣੀ ਚੀਜ਼ ਇਹ।
ਇਹ ਪਰਖ ਵਾਲੇ ਬੰਦੇ ਲੈਣੀ, ਸਹੀ ਗੱਲ ਬਾਬਾ ਜੀ।
ਜੇ ਸਿੰਗਾਂ ਵਾਲਾ ਕੋਈ ਬੰਦਾ ਸਿੰਗਾਂ ਵਾਲਾ ਵੇਖੇ, ਝੋਨੇ ਵਾਲਾ ਪਿੰਡ ਪਰਾਲੀ ਨੂੰ ਦਿਖਦਾ ਵਾ।
ਇੱਕ ਨਾ ਉਹ ਗੱਲ ਫੇਰ ਕਹੋ ਜਿਹੜੀ ਦੁਬਾਰੇ ਕਹੀ ਆ। ਠੀਕ ਹੈ ਬਾਬਾ ਜੀ।
ਤੇ ਇਹ ਪਿੱਛੋਂ ਚੀਜ਼ ਵੇਖ ਕੇ ਲੈਣੀ ਕਿ ਪਰਖ ਵਾਲੇ ਬੰਦੇ ਕਿੰਨਾ ਸੋਨੇ ਦੀ ਪਰਖ ਸੁਨਿਆਰੇ ਨੂੰ ਹੁੰਦੀ ਆ, ਇਹ ਚੀਜ਼ ਉਹਨੇ ਲੈਣੀ ਵਿੱਚ।
ਪਰ ਹਾਂ ਹਾਂ, ਉਹ ਗੱਲ ਉਹ ਸੁਨਿਆਰੇ ਨੇ ਪਾ ਲੱਗਣਾ ਜੋ ਸੋਨੇ ਦੀ ਕੀਮਤ ਆ, ਚਾਂਦੀ ਦੀ ਕੀਮਤ ਆ, ਇਹ ਪਰਖ ਵਾਲੇ ਬੰਦੇ ਨੇ ਲੈਣੀ ਆ ਵੀ ਮਗਰੋਂ ਕੀ ਕਮਾਲ ਆ ਤੇ ਮੱਝ ਕੀ ਆ ਤੇ ਕੀ ਨਹੀਂ ਆ।
ਆਹੋ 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 ਆਹੋ।
ਇਹ ਯਾਦ ਕਰਾਈ ਆ।
ਮੈਂ ਨਾ ਮਹੀਂ ਆ ਵੀਰ ਅਸਲ ਚੀਜ਼ ਹੈ ਜਿਹੜੀ ਗੱਲ।
ਤੂਫਾਨ ਤੂਫਾਨ ਆ ਤੇ।
ਇਹ ਇੱਕ ਬੰਦਾ ਦੋ ਤਿੰਨ ਮਹੀਆਂ ਬੰਨ੍ਹ ਲੇ, ਚਲੋ ਮਾਲ ਲਿਆਉਂਦੇ ਵੇਚਣ ਆਪੋ ਆਪਣੀ ਗੁੰਜਾਇਸ਼ ਆ, ਪਰ ਇਹ ਜਿਹੜਾ ਬੰਦਾ ਰੁਪਈਏ ਲਾ ਗਿਆ ਨਾ ਮਹੀਂ ਦੇ, ਗਾਂਹ ਨਸਲ ਤਿਆਰ ਹੋਣ ਵਾਲੀ ਆ, ਜਿਹੜੀ ਗੱਲ ਇਸ ਤਰ੍ਹਾਂ ਦੀ।
ਹਾਂ ਹਾਂਜੀ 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 ਹਾਂਜੀ। ਠੀਕ ਜੀ।
ਮੈਂ ਇਹ ਆਪਣੇ ਏਰੀਏ 'ਚ ਨਹੀਂ ਹੈਗੀ ਜਿਹੜੀ ਗੱਲ।
ਵਧੀਆ ਝੋਟੀ ਬਾਈ, ਬਹੁਤ ਸੋਹਣੀ, ਮਨ ਖੁਸ਼ ਹੋ ਗਿਆ। ਠੀਕ ਜੀ।
ਜ਼ਿਆਦਾ ਵਧੀਆ
ਨਹੀਂ ਬਾਈ, ਹੈ ਨਹੀਂ, ਘੱਟ ਹੁੰਦੀਆਂ, ਕੋਈ ਮੇਰਾ ਵੀਰ ਭਰਾ ਟਾਵਾਂ ਟੇਲਾ ਲੈ ਕੇ ਉਧਰੋਂ ਹੁੰਦਾ।
ਇਹ ਨਹੀਂ ਵੀ ਮਹੀਂ ਨੂੰ ਬੱਚਾ ਲਾ ਦੇ, ਜਿੱਥੇ ਮਰਜ਼ੀ ਬੱਚਾ ਪਾ ਦੇ, ਪਰਵਾਹ ਹੀ ਕੋਈ।
ਹਾਂ, ਵੀ ਠੰਡੀ ਸੀਲ ਮੱਝ ਆ, ਵਧੀਆ।
ਠੰਡੀ।
ਠੀਕ ਠੀਕ।
ਬਾਕੀ ਗਾੜੀ ਆ ਗਈ ਵੀਰ ਜੀ ਬੂਰੀ ਨੀਲੀ ਰਾਵੀ,
ਬੂਰੀ ਨੀਲੀ ਮੱਝ ਆ ਗਈ ਆ, ਵਧੀਆ ਝੋਟੀ ਬਾਈ ਕੋਲ, ਜਿਹਨੇ ਲੈਣੀ ਆ ਫੋਨ ਤੇ ਗੱਲ ਹੋ ਸਕਦੀ ਆ, ਤੇ ਵਧੀਆ ਜੋ ਮੁੱਲ ਹੋਊਗਾ ਬਾਈ ਕਰੂਗਾ। ਤੇ ਵਧੀਆ ਝੋਟੀ ਬੂਰੀ ਨੀਲੀ,
ਕਰ ਲਾਂਗੇ ਇਹਦਾ ਮੁੱਲ। ਬਾਕੀ ਵੀਰ ਜੀ ਬੂਰੀ ਆ ਗਈ ਆ, ਬੂਰੀ ਨੀਲੀ ਮਹੀਂ ਆ ਗਈ,
ਚਲੋ ਆਈ।
ਤਿਲਾਂ ਵਾਲੀ ਬੂਰੀ, ਤਿਲਾਂ ਵਾਲੀ ਦਾ ਇਹ ਤਿਲ ਵੇਖ ਲਓ, ਤਿਲ ਦਾ ਜ਼ੂਮ ਕਰਕੇ ਲੱਗੇ ਵਿਖਾਉਣੇ ਪੈਣੇ ਆ।
ਤਰ੍ਹਾਂ ਜਿਹੜੀ ਗੱਲ ਆ। ਇਹ ਵੀਰ ਜੀ ਮਹੀਂ ਦੀ ਤੁਹਾਨੂੰ ਵੀਡੀਓ ਵਿਖਾ ਦਾਂਗੇ, ਮਹੀਂ ਦੀ ਵੀਡੀਓ ਵਿਖਾ ਦਾਂਗੇ।
ਆਹ ਇਹ ਤਿਲ। ਹਾਂਜੀ
ਮੈਂ ਦਾ ਬੱਚਾ ਮਰ ਗਿਆ ਆ, ਗੱਭਣ ਦੇ ਪੈਸੇ ਲਾਏ, ਬਾਅਦ ਨਾਲ ਵੇਚਣ ਦੀ ਸਲਾਹ ਗਈ, ਬੱਚਾ ਮਰ ਗਿਆ, ਮਹੀਨਾ ਹੋਇਆ ਸੂਈ ਨੂੰ, ਜਿਹੜੀ ਗੱਲ।
ਹਾਂ, ਠੀਕ ਹੈ, ਮਹੀਨਾ ਹੋਇਆ ਸੂਈ ਨੂੰ। ਠੀਕ ਜੀ।
ਹੁਣ ਮਹੀਂ ਕੋ ਦੁੱਧ ਜਿਹੜਾ ਸਹੀ ਹੋਊਗਾ, ਸਹੀ ਦੁੱਧ ਹੋਵੇ 11 12 10 ਦੀ ਗਰੰਟੀ ਹੋਊ।
ਤੇ ਅੱਖਾਂ ਵਾਲੀ ਝੋਟੀ, ਅੱਖਾਂ ਵਾਲੀ ਵੀ ਦਸਾਂ ਦੀ ਆ, ਮਹੀਨਾ ਹੋਇਆ ਸੂਈ ਨੂੰ, ਮਹੀਨਾ ਹੋਇਆ ਬੱਚਾ ਆ।
ਵੱਡੀ ਮੱਝ ਦੇ।
ਵੱਡੀ ਮਹੀਂ ਆ ਤੇ ਠੰਡੀ ਧੀਰੀ ਮੈਂ ਕੋਈ ਨਹੀਂ ਆ,
ਵੱਡੀ ਮੱਝ ਆ ਨੀਲੀ ਦੀ ਭਾਈ।
ਆ ਵੇਖੋ,
ਪੂਰੀ ਠੰਡੀ ਆ।
ਠੀਕ ਜੀ,
ਇਹੋ ਜਿਹੀ ਗੱਲ।
ਮੈਂ ਠੰਡੀ ਧੀਰੀ, ਪਹਾੜਾ ਪਾ ਕੇ ਮਾਸਾ ਇਦਾਂ ਬਹਿ ਜੇ ਜਿਹੜਾ
ਠੀਕ ਹੈ ਬਾਈ ਜੀ, ਠੀਕ ਹੈ।
ਕਾਫੀ ਤਾਂ ਇੱਦਾਂ ਹੀ ਮਿਲਦੀ ਪਹਾੜੇ ਤੇ।
ਤੋਰੋ ਤੋਰੋ,
ਕੰਮ ਖਾਉ
ਆਹ ਖਮਣਾ ਉਹ ਤੇ ਖੜੋ। ਤੇ ਵੇਖੋ ਚੱਡੇ ਦੀ ਕੁਆਲਿਟੀ ਕਰੋ ਚੈੱਕ, ਥਣਾਂ ਦੀ।
ਪੂਰੀ ਵੱਡੇ ਕੈਂਟਰ ਦਾ ਕੈਂਟਰ ਹੀ ਆ।
ਤੋਰੋ ਭਾਈ, ਤੋਰੋ, ਲੈ ਆਓ ਇੱਕ ਵਾਰ ਫੇਰ ਲੈ ਆਓ।
ਮਈ ਦਾ ਮੂੰਹ
ਵੇਖੋ ਮੂੰਹ ਮਾਂ ਵੇਖੋ, ਅੱਖ ਉੱਖ ਵੀ ਚੈੱਕ ਕਰ ਲਓ।
ਬੱਗੀ ਬੱਗੀ ਨਾ ਦੇ
ਬੱਗੀ ਨਾਸ ਦੀ ਝੋਟੀ ਆ, ਬਹੁਤ ਤਿਲਾਂ ਵਾਲੀ।
ਇਹ ਵੀਰ ਜੀ ਵੀਡੀਓ ਬਣੀ ਸਾਡੇ ਕੋਲ ਗੱਭਣ ਦੀ, ਜਿਹੜੀ ਗੱਲ ਆ, ਜਿਹੜੀ ਮਹੀਂ ਜ਼ਿਆਦਾ ਚੰਗੀ ਹੈ।
ਠੀਕ ਜੀ। ਤੇ ਗੱਬਾਂ ਦੀ ਵੀਡੀਓ ਸਾਡੇ ਕੋਲ ਹੈਗੀ ਆ।
ਹਾਂ, ਗੱਭਣ ਦੀ ਵੀਡੀਓ ਬਣੀ, ਗੱਭਣ ਦੇ ਪੈਸੇ ਲੰਮੇ ਹਾਂ ਮੈਂ ਤੇ ਇੱਕ ਮਹੀਨਾ ਪੂਰਾ ਆਇਆ ਸੂਈ ਨੂੰ ਤੇ 10 ਕਿਲੋ ਦੁੱਧ ਆ ਵਧੀਆ ਤਿਆਰ,
ਹਾਂ, ਤੇ ਉਹਨਾਂ ਕੁ ਬਾਅਦ ਵੇਚਣ ਦੀ ਸਲਾਹ ਹਟ ਗਈ ਸੀ ਤੇ ਬੱਚਾ ਗਿਆ ਮਾਰੇ ਦਾ, ਤੇ ਮਹੀਨਾ ਹੋ ਗਿਆ ਸੂਈ ਨੂੰ।
ਬੱਚਾ ਮਰ ਗਿਆ। ਹਾਂਜੀ,
ਤੋਰੋ ਬਾਈ ਜੀ, ਖਿੱਚੋ। ਤੇ ਕੀ ਮੁੱਲ ਬਾਈ ਜੀ ਫਿਰ ਝੋਟੀ ਦਾ?
ਮੁੱਲ ਵੀਰ ਕਰੀਏ ਜੋ ਮਰਜ਼ੀ, ਹੁਣ ਬੱਚਾ ਮਰਿਆ ਤੇ ਉਹੋ ਹਿਸਾਬ ਨਾਲ ਦਵਾਂਗੇ ਜਾਇਜ਼ ਕੋਲ ਉਹ ਤਰ੍ਹਾਂ ਨਹੀਂ ਹੈ।
ਹਾਂ, ਤੇ ਹਾਂਜੀ,
ਲੱਖ ਦਾ ਲਾਗਾ ਬੰਨਾ, ਜਿਹੜੀ ਗੱਲ ਆ, ਹੁਣ ਮਹੀਂ ਹਾਂ ਨਾ ਹੀ ਮੁੱਲ ਕਰੀਏ 75 70 68,000 ਦੀ ਦੇ ਦਾਂਗੇ, 68 ਦੀ ਜਿਹੜੀ ਜਾਇਜ਼।
68,000 ਦੀ। ਠੀਕ ਜੀ।
ਛੱਡ ਦਾਂਗੇ ਦੋ।
ਦੋ
ਹਾਂ ਹਾਂ, ਨਾ ਪੈਣ ਦੀ।
ਹਾਂ ਨਾ 65 ਦੀ ਮੈਂ ਦੇ ਦਾਂਗੇ,
ਹਾਂ ਨਾ 65 ਦੀ।
ਹਾਂ
ਚਲੋ ਵੀ ਹਾਂ ਨਾ ਬਾਈ ਕਹਿੰਦੇ 65 ਦੀ ਝੋਟੀ ਦੇ ਦਾਂਗੇ।
65,000 ਦੀ ਮੈਂ ਦੇ ਦਾਂਗੇ, ਪਰ ਨਹੀਂ ਆ ਜਿਹੜਾ ਜੁਗਾੜ ਇਹਨੂੰ ਲੱਗਾ ਨਾ, ਉਹ ਇਹਨੂੰ ਹੀ ਲੱਗਾ।
ਸਹੀ ਗੱਲ, ਜੋ ਲੱਗਾ ਇਹਨੂੰ ਲੱਗਣਾ। ਤੇ 65,000 ਦੀ ਝੋਟੀ ਨੀਲੀ ਬੂਰੀ ਤਿਲਾਂ ਵਾਲੀ, ਵਧੀਆ ਝੋਟੀ ਕੁਆਲਿਟੀ ਵਾਲੀ ਬਾਈ ਦਊਗਾ 65,000 ਦੇ ਵਿੱਚ।
65,000 ਦੀ
65,000 ਬਹੁਤ ਵਧੀਆ ਰੇਟ ਆ ਬਾਈ ਜੀ, ਬਹੁਤ ਸਸਤਾ। ਤੇ ਉਹ ਥਣ ਕਰ ਲਓ ਚੈੱਕ, ਪੂਰਾ ਵਧੀਆ, ਪੂਰਾ ਮੁੱਠੀ ਵਾਲਾ ਮੋਟਾ ਥਣ।
ਲੱਖ ਵੀਰ ਜੀ ਸੂਆ ਹੋ ਗਏ ਨਾ ਐਂਡ ਤੇ 65 ਦੀ ਮੈਂ ਜਿੱਡਾ ਕੱਦ,
ਹਾਂ, ਸਾਰੀਆਂ ਗਰਮੀਆਂ ਦੁੱਧ ਦੇਣਾ ਹੈ ਸਿਆਲ ਤੱਕ ਇਹਨੇ, ਤੇ ਐਂਡ ਤੇ ਆ ਕੇ ਫੇਰ ਵਧੀਆ ਵਿਕ ਸਕਦੀ ਏ।
ਐਂਡ ਤੇ 65 ਦੀ ਮਹੀਂ ਆ ਫੇਰ।
ਇਹ ਵਾਹ ਸਹੀ ਗੱਲ ਆ, ਤੇ 60 65 ਦੇ ਉਦੋਂ ਆ, ਤੇ 65 ਦੀ ਹੁਣ ਮਿਲਦੀ ਵੀ ਨਾ ਸੂਈ। ਆ ਝੋਟੀ ਪੂਰੀ ਝੋਟੀ ਕੋਲ, ਤੇ ਚੱਕ ਦੋ ਪੱਠੇ ਤੇ ਮਿੰਟ ਦੱਬ ਕੇ ਵਧੀਆ ਫੱਟੇ ਚੱਕਦਾ ਫੱਟੇ ਝੋਟੀ।
ਬਾਕੀ ਵੀਰ ਜੀ ਆ ਗਈ ਆਪਣੇ ਕੋਲ ਵੱਡੀ ਝੋਟੀ ਪਰ ਗੱਭਣ
ਠੀਕ ਹੈ, ਤੋਂ ਬਣਾ ਗਈ ਮੋਹਰਾ।
ਤੋਂ ਇਹ ਝੋਟੀ ਜੀ 6 ਮਹੀਨੇ ਦੀ ਗੱਭਣ, 6 ਗੱਭਣ 8 ਕਿਲੋ।
ਠੀਕ, 8 ਕਿਲੋ।
ਨਾ ਕਰ।
ਬਾਈ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਡਰਦੀ ਮਾੜੀ। ਵਧੀਆ ਜੰਮੀ ਨੂੰ ਕਹਿੰਦੇ, ਪੂਰੀ ਗੁੰਦੀ ਰਾਜੀ
ਇਹ ਝੋਟੀ ਵੇਖ ਦਾ ਡੱਬਾ
ਐ ਪੂਰੀ ਜੇ ਗੋਲਿਆ ਦੇ
ਪੂਰਾ ਰਿਜ਼ਲਟ ਬਣਿਆ ਜੀ।
ਸਹੀ ਗੱਲ। ਖਿਲਾ ਲਓ ਬਾਈ ਯਾਰ, ਐ ਕੈਮਰਾ ਘਮਾਈਏ ਵਾਲੇ।
8 ਕਿਲੋ ਦੁੱਧ ਆ ਦੋ ਟਾਈਮ ਪਹਾੜੇ ਦੇ।
ਹਾਂ, ਦੋਵੇਂ ਪੈਰ ਪਹਾੜੇ ਤੇ ਆਹ ਚੀਜ਼ਾਂ ਥੱਲੇ ਕਮਾਈਆਂ।
ਇਦਾਂ ਹੀ
ਅੱਧਾ ਦਿਨ ਹੋ ਜਾ ਕੇ ਟੀਕੇ ਲਵਾ ਲੇ ਖਾਦੇ।
ਹਾਂ ਹਾਂ, ਠੀਕ ਜੇ।
ਝੋਟੀ ਠੰਡੀ ਜਿਹੜੀ ਗੱਲ।
ਠੀਕ ਹੈ, ਜੀ ਹੁੰਦੀ ਆ, ਉਹਦਾ ਪਈ ਹੁੰਦੀ ਆ, ਚਲੋ ਵਧੀਆ ਸਾਫ।
ਹਾਂਜੀ ਹਾਂਜੀ।
ਦੂਜੇ ਸੂਏ ਸੁਣਾ ਗਾਂ
ਤੇ ਦੂਜਾ ਗੱਬਣ ਝੋਟੀ 8 ਨੈਟ ਲਾ ਪੂਰਾ ਤਿਆਰ, ਵੱਡੀ ਝੋਟੀ। ਲੈ ਆ ਭਾਜੀ, ਲੈ ਲੈ। ਤੇ ਬਾਈ ਮੋਟੀ ਦਾ
ਮੁੱਲ ਵੀਰ ਜੀ
ਵੇਖੋ, ਵੇਖੋ ਨਾ, ਵੇਖੋ ਚਮੜੀ ਪਤਲੀ ਆ।
ਵੀਰ ਗੱਡੇ ਦਾ ਗੜਾ ਹੀ ਜਿਹੜਾ ਲੈਣਾ ਝੋਟੀ ਤੋਂ ਵੀਰ ਜੀ ਅਸੀਂ ਪਹਿਲੋਂ ਆਖਿਆ ਵੀ ਉਹ ਵੀ ਜਿਹੜੀ ਡਬਲ ਹੋ ਗਈ।
ਆਹਾ, ਗਾਂ ਡੇਢ ਝੋਟੀ ਆ। ਚਲੋ ਮੈਂ ਤੇ ਡੇਢ ਕਿਹਾ ਤੇ ਡੇਢ ਹੀ ਹੈ।
ਜਿਹੜੀ ਗੱਲ ਹੈ ਤੇ ਹੁਣ
ਗਾਂ ਝੋਟੀ ਪੂਰੇ ਲੱਖ ਦੀ ਆ। ਦੂਜਾ ਸੁਣਿਆ ਪਹਿਲਾ ਸੂਈ।
ਹਾਂ ਝੋਟੀ 75 ਦੀ ਦੇ ਦਾਂ
75 ਦੇ
85।
ਨਹੀਂ
ਹਾਂ ਨਾ ਛੋੜ, ਚਲੋ ਕਰ ਦਿਓ।
ਕਰਦਾ
ਚਲੋ ਠੀਕ ਆ, 500 ਛੋੜ ਤਰੀ ਹਾਂ ਨਾ ਹੀ ਤੇ
ਆਮੀਨ।
ਬਣ ਝੋਟੀ ਤੇ ਵਧੀਆ ਤੇ ਸਾਡਾ ਦੋ ਤਾਂ ਝੋਟੀ ਇਹ ਵੇਖ ਲਓ ਬਣ ਪੂਰੀ ਝੋਟੀ ਤਿਆਰ ਤੇ 30,000 ਦੀ।
ਬਾਕੀ ਵੀਰ ਜੀ ਜੀ ਬੂਥੀ ਬੜੀ ਚੰਗੀ
ਇੱਕ ਗਾਲੀ ਲੰਮੀ
ਹਾਂ
ਹੈ।
ਚਲੋ ਬਾਈ ਨੇ ਆ ਗਿਆ ਹਾਂ ਇਹ ਦਵਾਈਆਂ ਵੈ।
ਇਧਰ ਆ ਵੀਰ ਜੀ ਇਹ ਵੈੜ ਆ ਇਹ ਵੀਰ ਦੇ ਦੂਗੀ ਅਜੇ 10 ਲੈ ਜੇ 10 ਲੈ ਜੇ 20 ਗਰੰਟੀ ਵੈੜ ਕੱਢਦੀ ਜਿਹੜੀ
ਠੀਕ 10।
ਕੱਢਿਆ ਆ।
ਠੀਕ ਜੀ।
ਤੇ ਐਡੀ ਦੂਜਾ ਸੂਆ
ਨਹੀਂ ਖਾਣੇ ਪੂਰੀ ਕਾਲੀ।
ਦੂਜਾ ਵਜਨ ਵੇਖ ਲਓ ਵੈੜ ਦਾ।
ਸਹੀ ਗੱਲ ਜੇ, ਇਹਦੇ ਹੁਣ ਖਿਲਾਰੇ ਆ ਤੇ ਪਿਆਰ ਇਹ ਪੂਰੀ ਹੋਣਾ ਆ।
ਵੀਰੇ ਸ਼ਹਿਦ ਆਉਂਦਾ ਤੇ ਲੇਵਾ ਲੈ ਕੇ ਨਾ ਤੁਰਿਆ ਜਾਊ।
ਲੈ ਪੂਛ ਪਾਸ ਚਿੱਟੀ ਖਾਵਣੀ ਪੂਰੀ ਵੇਖੋ ਵੇਖੋ ਦੀ ਜਿੱਦਾਂ ਲੂਣ ਪੂਰਾ ਘਰੋਂ
ਮੈਂ ਨਾ ਵੇਖੋ ਕੀ
ਉਹ ਜਗ੍ਹਾ ਬੈਠਾ ਹੁਣ ਤਾਂ ਡੱਬੀ ਗਈ ਵੱਧ ਬਾਨਾ।
ਇਹਦਾ ਕਰਨਾ। ਵੇਖੋ ਬੂਥੀ ਪਾਥੀ ਅਗਰ। ਠੀਕ ਜੀ।
ਇੱਕ ਵਾਲੀ ਕਿਤਾ ਚਮਕ ਮਾਰਦੀ ਬਾਨਾ
ਆ ਚਲੋ ਠੰਡੀ ਸੀਲ ਆ ਨਜ਼ਾਰੇ ਦੇ ਆ ਜੀ ਗੱਲ ਆ।
ਮਣ ਮੋਟਾ ਲੱਗਾ
ਪਤਾ ਪਾਂ ਦਾ।
ਵਧੀਆ ਥਾਂ ਕੰਨ ਦਾ ਨੂੰ ਦੇਖੋ ਪੂਰਾ ਕੰਨ ਖਿੱਚਦੀ ਠੰਡੀ ਸੀਲ ਤੇ ਖੜੂ ਬਾਈ ਜੀ।
ਤੇ ਠੰਡੀ ਖਾਲੀ ਕੋਈ ਨਹੀਂ ਤੇ ਦਿਨ ਆ ਜੂਗੀ ਜਿਹੜੀ ਗੱਲ ਲੈ ਜੂ ਪਰ ਥੱਲੇ ਥੱਲੇ ਲਾ ਦੂਗੀ।
8 ਦਿਨ ਲਾਓ ਤੁਸੀਂ, 10 ਦਿਨਾਂ ਤੱਕ ਪੂਰੇ ਪਾਊਗੀ, ਥੱਬੇ ਲਾਊਗੀ। ਠੀਕ ਖਿੱਚੋ।
ਠੀਕ ਹੈ। ਮੁੱਲ ਬਾਈ?
ਮੁੱਲ ਵੀਰ ਜੀ ਬਿਲਕੁਲ ਜਾਇਜ਼ ਚੰਗੀ ਜੋ ਜੀ।
ਹਾਂਜੀ। ਹਾਂਜੀ। ਹਾਂ।
ਬੈਠ ਤੇ ਉਹ ਤੇ ਸਾਡਾ ਵੀ ਜਾਂਦੇ 75, ਹੁਣ 55,000 ਦਾ ਦੇਣੀ।
ਹਾਂਜੀ। ਹਾਂ, 55 555,000 ਨਾ ਵੱਛੀ ਦੇਣੀ ਆ ਤੇ ਦੂਜਾ ਸੂਆ ਵੱਛੀ ਆ,
500।
ਇਹ ਛੋਟੀ
ਵਧੀਆ ਵੱਛੀ ਆ ਗਲਾਸ ਤੇ ਪੂਰਾ ਤਿਆਰ ਵਧੀਆ, ਬਹੁਤ ਜਾਇਜ਼ ਰੇਟ ਆ ਜਿਆ।
ਬਹੁਤ
ਉਹਨੇ ਦੋ
ਕੋਈ ਨੇ ਗਰਮੀ ਨਹੀਂ ਬਣਾਉਣੀ, ਠੀਕ ਨਾ?
ਪਲੂ 20 ਕਿਲੋ।
ਠੀਕ ਹੈ।
ਵੀਰ ਬਹੁਤ ਆ ਵੀ ਨੀਲੀ ਦੀ ਗਾਈ
ਗਰਮੀ ਵਧੀਆ ਆ ਗਈ ਨੀਲੀ ਦੀ।
ਝੁੰਗੀ ਇਹ ਬੈਠ ਤੋਂ 9 ਕਿਲੋ
ਹਾਂ,
ਦਿੰਦੇ ਹੀ ਨਹੀਂ ਬੰਦੇ।
ਦੇ ਦੇ ਬੰਦੇ ਤੇ ਇਹਦੇ ਏਡੀ ਚੰਗੀ ਵੇ।
ਰੰਗ ਦਾ ਪੂਰਾ ਗੋਰਾ ਹੈਂ, ਉਹ ਤੇਰੀ ਐ ਪਰਾਂਦੀ ਆ,
ਤੋਰਾ ਬੜਾ
ਪੂਛ ਆਂਦੀ ਪੂਰੀ।
ਨਾ ਦੁੱਧ ਆ ਵੀ ਨਹੀਂ ਆ।
ਆ ਥਾਣ ਵਿਖਾਓ, ਥਾਣ ਵਿਖਾਓ।
9 ਕਿਲੋ ਦਾ।
ਨੌ ਦੁੱਧ ਤੇ ਬੱਚਾ ਜਿਹੜੀ ਗੱਲ ਤੇ ਵੇ ਠੰਡੀ ਸੀ ਪੂਰੀ ਕੁਆਲਿਟੀ ਵਾਲੀ ਵੈ
ਠੀਕ ਹੈ, ਠੀਕ ਹੈ।
ਦੂਜੇ ਅੱਗੇ
ਤੇ ਝੁੰਗੀ ਵੈ।
ਝੁੰਕੀ ਦੀ ਸਹੀ ਗੱਲ।
ਦਸ ਵਾਰ ਸੂਈ ਜੇ।
ਬਹੁਤ ਚੰਗੀ ਹੈ ਤੇ ਭਾਅ
ਦੇਖੋ ਵੀਰ ਜੀ, ਉਦਾਂ ਕਹਿੰਦੇ ਬਣੀ ਅਗਲਾ ਵੀ ਵੱਖਰੀ ਅਸੀਂ
ਗਾਂ ਬਣੀ ਵੀ ਆ, ਬਣੀ ਨਹੀਂ ਦੇਣੀ
ਜਿਹੜੀ ਗੱਲ
ਬਣੀ ਆ। ਲੇਵਾ ਕਰੋ ਚੈੱਕ, ਲੇਵਾ ਲਵਾ ਫਿਰਦੀ ਆ ਤੇ 9 ਕਿਲੋ ਦੁੱਧ ਆ। ਝੁੰਕੀ ਚਿੱਟੀ ਚਿੱਟੀ ਨਾ।
ਨੀਲੀ
ਨੀਲੀ ਰਾਵੀ, ਨੀਲੀ ਵੈੜ ਆ ਗਈ ਆ ਤੇ ਹੈ ਕੰਨ ਦੇ ਕੰਨ ਯਾਰ, ਢਿੰਗ ਸਾਹਿਬ ਕੰਨ
ਭਾਅ ਸਿੰਘ
ਇਹ ਨੌਕਰੀ ਕੋਲ ਦੀ
ਹੈ ਬੱਲੇ, ਇਹ ਪੂਰੀ ਹੱਥ ਕਰਾਉਂਦੀ ਤੇ।
ਆ ਬੱਲੇ ਹੱਥ ਕਰਾਉਂਦੀ ਆ ਤੇ ਭਾਅ ਮਿੱਠਾ
ਹਾਂਜੀ
ਵੀਰ ਗੱਲ ਕਰੀਏ 1000 12,000 ਜੋ ਮਰਜੀ।
ਹਾਂਜੀ।
ਹਾਂ ਨਾ ਯਾਰ ਦੇ ਦਾਂਗੇ ਸਾਡੇ
17,000 ਦੀ 500 ਛੋੜ 16.5 ਦੀ ਵੈਣੀ ਆ, 9 ਕਿਲੋ ਦੁੱਧ ਨੈਟ ਤੇ ਵੱਛੀ ਨਹੀਂ ਬਣੀ ਜੀ, ਪਰ ਕੋਈ ਗਰੰਟੀ ਨਹੀਂ ਤੇ ਵੱਛੀ ਨਹੀਂ ਜ਼ਬਾਨ ਪੂਰੀ ਵਧੀਆ ਵਧੀਆ ਵੱਛੀ ਟੌਪ।
ਜਿਹੜੀ ਗੱਲ ਕੁਆਲਿਟੀ
ਤੇ ਆਪ ਪਾਈ ਤੇ ਪਸ਼ੂ ਲਾਈਕ ਕਮੈਂਟ ਸ਼ੇਅਰ ਦੱਬ ਤੇ ਪਸ਼ੂ ਤੇ ਆ ਝੋਟੀ, ਤੇ ਆ ਝੋਟੀ ਤੁਹਾਨੂੰ ਫੇਰ ਜਿਆਦਾ ਦਿੰਨੇ ਆ।
ਪਿਆਰ ਦਿਆ ਕਰੋ, ਪਿਆਰ।
ਆ ਵੇ ਆ ਚੈੱਕ ਲਾ, ਆ ਕਮਾਲ ਕਰਾਈ ਅੱਜ, ਕਿਉਂ ਭਾਈ?
ਜੀ ਆਪਣੇ ਕੋਲ ਅੱਜ 6 7 7 8 ਵੱਖ ਹੋਇਆ ਕਰਨ।
ਆ ਠੀਕ ਜੀ,
ਬੰਦੇ ਕਾਲੇ ਜਾਂਦੇ ਹੀ ਪਹਿਲਾਂ ਲੈ ਗਏ।
ਠੀਕ ਜੀ, ਠੀਕ ਠੀਕ।
ਆ ਦੀ ਕੋਈ ਜਿਹੜਾ ਵੀ ਲੈ
ਠੀਕ ਗੱਲ।
ਲੱਭਦੀ ਨਹੀਂ ਵੀਡੀਓ।
ਤੇ ਕਮੈਂਟ ਸ਼ੇਅਰ ਦਾ ਕਰਿਆ ਤੋਂ ਵੱਧ ਤੇ ਵੱਧ ਤੋਂ ਵੱਧ ਕਮੈਂਟ ਸ਼ੇਅਰ ਨਾਲ ਵਧੀਆ ਤੋਂ ਵਧੀਆ ਸਕੇ।
ਹਾਂਜੀ। ਹਾਂ। ਠੀਕ ਜੀ।
ਇਹੋ ਕਰਾਂਗੇ ਵੀਰ, ਹਰ ਵਾਰ 15 15 20 ਡੰਗਰ ਰੱਖਿਆ ਕਰੀਏ।
ਆਹੋ।
ਪਿਆਰ ਪਿਆਰ।
20 20 15 ਡੰਗਰ ਰੱਖਾਂਗੇ ਹਰ ਵਕਤ ਵੇਚਣ ਵਾਲੇ।
15 20 ਡੰਗਰ ਵੇਚਣ ਵਾਲੇ। ਠੀਕ ਹੈ ਜੀ।
ਉਹ ਤੇ ਚੱਲੀ ਬਸ ਆਪਣੇ।
ਠੀਕ, ਤਿਆਰੀ ਹੋ ਗਈ ਆ।
ਹੋ ਗਈ ਜਿਹੜੀ ਡੰਗਰ ਆਪਣੇ ਛੱਡਦਾ।
ਬਹੁਤ ਵਧੀਆ ਜੀ। ਠੀਕ ਹੈ।
ਬੈਠੇ
ਹਾਂ, ਨਹੀਂ ਹਮਾਰ ਬੰਦੇ ਕੈਂਪ ਤੇ। ਤੇ ਹੋਰ ਸੁਣਾਓ ਬਾਈ, ਠੀਕ ਠਾਕ?
ਵਧੀਆ, ਠੀਕ ਜੀ। ਹਾਂਜੀ।
ਨੰਬਰ ਬੋਲ।
5 4 7 53 9, ਪਿੰਡ ਭੋਮਾ।
ਹਾਂਜੀ। ਭੋਮਾ। ਲਾਈਕ ਐਂਡ ਸ਼ੇਅਰ ਦੱਬ ਕੇ ਕਰੋ। ਵਧੀਆ ਪਸ਼ੂ ਪਈ ਆ ਇਹ ਤੋਂ ਟੋਪ ਟੋਪ ਹੋ ਫਿਰ ਪੂਰੇ ਖਿਚਾਰੀਆਂ।
ਬਿਲਕੁਲ ਜੀ।
ਚਲੋ।